ਜਿਹੜੇ ਬਿਲਕੁਲ ਬਾਰਡਰ ਤੇ ਸਥਿਤ ਨੇ, ਜਿਹੜੇ ਜਿਹੜੇ ਹਿਮਾਚਲ ਦੇ ਜਾਂ ਜੰਮੂ ਦੇ ਬਿਲਕੁਲ ਨੇੜੇ ਨੇੜੇ ਨੇ, ਕਿਲੋਮੀਟਰ ਤੇ, ਜਿਨ੍ਹਾਂ ਨੂੰ ਵਾਇਬਲ ਪੈ ਸਕਦਾ, ਉਹ ਰਾਅ ਮਟੀਰੀਅਲ ਉਦੋਂ ਲਿਆ ਕੇ ਕ੍ਰਸ਼ਿੰਗ ਕਰਕੇ ਇਹਨਾਂ ਨਾਲ ਮਿਲ ਕੇ ਐਮਐਲਏਆਂ ਨੂੰ ਪੈਸੇ ਦੇ ਕੇ, ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਬੈਲਟ ਵਿੱਚ ਨੇ, ਪਠਾਨਕੋਟ ਤੋਂ ਲੈ ਕੇ ਰੋਪੜ ਤੱਕ, ਸਾਰੇ ਕ੍ਰਸ਼ਰਸ ਤੋਂ, ਜਿਹੜੇ ਕ੍ਰਸ਼ਰਸ ਚਲਾਉਂਦੇ ਨੇ ਰਾਤ ਦੇ ਹਨੇਰਿਆਂ ਦੇ ਵਿੱਚ, ਉਹਨਾਂ ਕੋਲ ਮੰਥਲੀ ਮਹੀਨਾ ਲੈਂਦੇ ਨੇ। This is the position. ਔਰ ਸਟੋਨ ਕ੍ਰਸ਼ਿੰਗ ਇੰਡਸਟਰੀ ਦੇ ਨਾਲ ਲੇਬਰ ਮਰ ਗਈ, ਉਹਦੇ ਨਾਲ ਵਿਚਾਰੇ ਛੋਟੇ ਟਰੱਕ ਆਪਰੇਟਰਸ ਮਰ ਗਏ, ਲਾਗੇ ਬੰਨੇ ਢਾਬਿਆਂ ਵਾਲੇ ਮਰ ਗਏ। ਇਹ ਇਹਨਾਂ ਦੀ ਨਲਾਇਕੀ ਜਿਹੜੀ ਪਾਲਿਸੀ ਨਹੀਂ ਬਣਾ ਸਕੇ। ਔਰ ਜਿਹੜਾ ਮੈਂ ਤੁਹਾਨੂੰ ਦੱਸਤਾ ਕਿ ਰਾਇਲਟੀ ਚਾਰਜ ਹੋ ਰਹੀ ਹੈ, and this royalty 6 rupees per square foot is going where? Nobody knows, only Kejriwal Sahib and Bhagwant Mann ਤੇ ਆ ਜਿਹੜਾ ਕੋਈ ਹਰਜੋਤ ਬੈਂਸ ਹੈ ਦਾ ਮਿਨਿਸਟਰ, ਪਤਾ ਨਹੀਂ ਕੌਣ ਹੈ ਹੁਣ ਇਹਨਾਂ ਦਾ ਮਾਈਨਿੰਗ ਦਾ, ਉਹ ਦੱਸ ਸਕਦੇ ਨੇ। ਔਰ ਇਸ ਦੇ ਨਾਲ ਨਾਲ ਜਿਹੜਾ ਇਹ ਕਹਿੰਦੇ ਸੀ ਜੀ ਅਸੀਂ 5.5 ਰੁਪਏ ਫੁੱਟ ਦਿਆਂਗੇ ਰੇਤਾ, ਤੁਹਾਨੂੰ ਯਾਦ ਹੈ ਸਾਰਾ ਕੁਝ ਅੱਛੇ ਤਰੀਕੇ ਨਾਲ ਕਿ ਕਾਂਗਰਸ तो चोर थी, अकाली दल चोर थे, इन्होंने तो 30 25 25 30 30 40 हजार में टिप्पर इनके टाइम में चलता था। ਅਸੀਂ 5.5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਰੇਤਾ ਬਜਰੀ ਪ੍ਰੋਵਾਈਡ ਕਰਨ ਨਹੀਂ ਕਰ ਸਕਦੇ, ਝੂਠ ਬੋਲਦੇ ਆ। ਅੱਜ ਵੀ ਤੁਸੀਂ ਕਿਸੇ ਨੂੰ ਰੈਂਡਮਲੀ ਪੁੱਛ ਲਓ, ਇੱਕ ਇੱਕ ਟਿੱਪਰ ਜਿਹੜਾ ਉਹ 30 30 35 35 ਹਜ਼ਾਰ ਦਾ ਬਲਕ ਚ ਮਿਲ ਰਿਹਾ ਵਾ, ਜਦੋਂ ਉਹੀ ਰੇਤਾ ਰਿਟੇਲ। ਜਿੰਨੀਆਂ ਇੰਪੋਰਟੈਂਟ ਸਰਕਾਰੀ ਨੌਕਰੀਆਂ ਮਿਲਦੀਆਂ ਗੈਰ ਪੰਜਾਬੀ। ਸਾਡੀਆਂ ਪੀਐਸਪੀਸੀਐਲ ਦੀਆਂ ਪੋਸਟਾਂ ਨਿਕਲੀਆਂ ਪਿੱਛੇ, ਜੇਈ ਦੀਆਂ ਪੋਸਟਾਂ, ਸਾਰੀਆਂ ਲਿਸਟਾਂ ਕੱਢ ਕੇ ਦੇਖ ਲਓ, ਹਰਿਆਣੇ ਦੇ ਬੱਚੇ, ਰਾਜਸਥਾਨ ਦੇ ਬੱਚੇ। ਮੈਨੂੰ ਤਾਂ ਬੋਲਣ ਨਹੀਂ ਦਿੱਤਾ। ਮੀਤ ਹੇਅਰ ਉੱਥੇ ਕਹਿ ਰਿਹਾ ਸੀਗਾ ਜੀ ਇਹ ਅਨਪੜ੍ਹ ਬੰਦਿਆਂ ਨੂੰ ਪਤਾ ਨਹੀਂ ਕਿ ਅਸੀਂ ਸਰਕਾਰੀ ਨੌਕਰੀ ਰੋਕ ਹੀ ਨਹੀਂ ਸਕਦੇ ਗੈਰ ਪੰਜਾਬੀਆਂ ਵਾਸਤੇ। ਤੇ ਲੋਕਾਂ ਨੇ ਉਸੇ ਵੇਲੇ ਸ਼ੇਅਰ ਕਰਤੀ ਉਹਦੀ ਪੁਰਾਣੀ ਵੀਡੀਓ, ਜਦੋਂ ਆਪੋਜੀਸ਼ਨ ਸੀ, ਕਹਿੰਦਾ ਸੀ ਅਸੀਂ ਤਾਂ ਲੈਣ ਹੀ ਨਹੀਂ ਦੇਣੀ ਨੌਕਰੀ ਕਿਸੇ ਨੂੰ, ਪੰਜਾਬ ਦੇ ਹਕੂਕ ਤੇ ਡਾਕਾ ਵੱਜਣ ਨਹੀਂ ਦੇਣਾ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲਿਆ ਕਰੇਗੀ। ਤੇ ਹੁਣ ਝੰਡੀ ਲੱਗ ਗਈ ਹੈ ਤਾਂ ਜ਼ੁਬਾਨ ਵੀ ਬਦਲ ਗਈ ਹੈਗੀ ਹੈ। ਤੇ ਮੈਂ ਦੱਸਦਾ ਤੁਹਾਨੂੰ ਕਿ ਮੇਰਾ ਇੱਕ ਬਿੱਲ ਆ ਜਿਹੜਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਟੇਬਲ ਦੇ ਉੱਤੇ ਪਿਆ ਹੋਇਆ ਸਿੰਸ ਜਨਵਰੀ 2023। ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਤੇ ਮੈਂ ਉਹਨੂੰ ਮਿਲੇ ਚੈਂਬਰ 'ਚ ਜਾ ਕੇ। ਅਸੀਂ ਕਿਹਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ 1972 ਦਾ ਲਾਅ ਆ, Himachal Pradesh Tenancy Act 1972 by the then Chief Minister Y.S. Parmar. He said that ਕੋਈ ਵੀ ਗੈਰ ਹਿਮਾਚਲੀ ਸਾਡੀ ਸਟੇਟ ਵਿੱਚ ਐਗਰੀਕਲਚਰ ਜ਼ਮੀਨ ਨਹੀਂ ਖਰੀਦ ਸਕਦਾ, ਡੋਮਿਸਾਈਲ ਨਹੀਂ ਲੈ ਸਕਦਾ, ਕਿਸੇ ਤਰ੍ਹਾਂ ਦਾ ਕੋਈ ਵੋਟਰ ਨਹੀਂ ਬਣ ਸਕਦਾ। ਜੇ ਉਸਨੇ ਉਹ ਕਾਨੂੰਨ ਨਾ ਬਣਾਇਆ ਹੁੰਦਾ ਤੇ ਹਿਮਾਚਲ ਦੇ ਤਾਂ ਛੋਟੇ ਛੋਟੇ ਬਾਗ ਆ 2-2 4-4 ਵਿੱਘਿਆਂ ਦੇ, ਦਿੱਲੀ, ਬੰਬੇ ਤੇ ਕੈਲਕਟਾ ਦੇ ਅਮੀਰਾਂ ਨੇ ਅੱਜ ਤਾਈਂ ਹਿਮਾਚਲ ਦੀ ਰੰਗਤ ਬਦਲੀ ਹੋਣੀ ਸੀਗੀ। ਤੁਸੀਂ ਜਾ ਕੇ ਮੈਨੂੰ ਦਿਖਾਓ, ਹਿਮਾਚਲ ਵਿੱਚ ਸਰਕਾਰੀ ਨੌਕਰੀ ਲੈ ਕੇ ਦਿਖਾਓ। Himachal has a law, Rajasthan has a law, Gujarat Prime Minister state has a law. ਆ ਰੀਸੈਂਟਲੀ ਹੁਣ ਉੱਤਰਾਖੰਡ ਨੇ ਵੀ ਲਾਅ ਬਣਾਤਾ ਕਿ ਕੋਈ ਵੀ ਗੈਰ ਉੱਤਰਾਖੰਡੀ ਸਾਡੇ ਸੂਬੇ ਵਿੱਚ ਨਹੀਂ। ਤੇ ਜੇ ਇਹ ਲਾਅ ਬਣਾ ਦੇਣਗੇ ਤੇ ਕਿਸੇ ਕੋਲ ਡੋਮਿਸਾਈਲ ਨਹੀਂ ਹੋਊ ਪੰਜਾਬ ਦੀ, ਤੇ ਪੰਜਾਬ ਦੀ ਸਰਕਾਰੀ ਨੌਕਰੀ ਕਿੱਦਾਂ ਲੈ ਸਕਦੇ? ਮੀਤ ਹੇਅਰ ਨੂੰ ਮੈਂ ਪੁੱਛਣਾ ਚਾਹੁੰਦਾ, ਯਾਰ ਇੱਦਾਂ ਝੂਠ ਕਿਉਂ ਬੋਲਦੇ ਤੁਸੀਂ? ਲੋਕਾਂ ਨੂੰ ਮੂਰਖ ਸਮਝਦੇ ਹੋ ਕਿ ਬਾਕੀ ਸਾਰੇ ਅਨਪੜ੍ਹ ਆ, ਇਕੱਲੇ ਤੁਸੀਂ ਪੜ੍ਹੇ ਲਿਖੇ ਆ ਗਏ ਹੋ?
ਇਹ ਅੱਜ ਦੀ ਪੋਜੀਸ਼ਨ ਆ। ਸੋ ਮੈਂ ਐਮਐਲਏ ਆ, ਅਨੰਦਪੁਰ ਕੌਣ ਆ, ਪਠਾਨਕੋਟ ਕੌਣ ਆ, ਇਹ ਸਾਰਾ ਉੱਥੇ ਉਹ ਚੱਲ ਰਿਹਾ ਨਾ। Don't try to single out ਕਿ ਜੀ ਕਾਂਗਰਸ ਦੇ ਕਿਸੇ ਐਮਐਲਏ ਦੇ ਕੋਈ ਇਦਾਂ ਦੀ ਹਿੰਮਤ ਕਰ ਸਕਦਾ ਸੀਗਾ? ਅਸੀਂ ਵੈਸੇ ਹੀ ਨਹੀਂ ਕਰਦੇ, ਅਸੀਂ ਇਦਾਂ ਦੇ ਥੁੱਕਦੇ ਵੀ ਨਹੀਂ ਇਦਾਂ ਦੇ ਕਾਲੇ ਪੈਸੇ ਦੇ ਉੱਤੇ ਜਿਹੜੇ ਚੱਟਦੇ ਫਿਰਦੇ ਨੇ। ਹਾਂਜੀ,
ਸਰ, ਆਮ ਆਦਮੀ ਪਾਰਟੀ ਦੇ ਲੀਡਰ ਨੇ ਕੈਂਡੀਡੇਟ ਦੀ ਲਿਸਟ ਵੀ ਜਾਰੀ ਕੀਤੀ ਹੈ ਤੇ ਕਾਂਗਰਸ ਵੱਲੋਂ ਹਾਲੇ ਲਿਸਟ ਨਹੀਂ ਆਈ। ਕਹਿ ਰਹੇ ਸੀ ਕਿ ਅੱਜ ਵੀ ਜਿਹੜੀ ਲਿਸਟ ਹੈਗੀ ਉਹ ਡਿਨਾਈ ਕਰ ਦਿੱਤੀ ਹੈ। ਕੋਈ ਕਾਰਨ ਹੈ?
ਨਹੀਂ ਦੇਖੋ
ਨਾਲੇ ਇੱਕ ਚੰਨੀ ਸਾਹਿਬ ਨੂੰ ਲੈ ਕੇ ਚਰਚਾ ਹੈ ਜਲੰਧਰ 'ਚ, ਪਰ ਜਿਹੜੇ ਚੌਧਰੀ ਪਰਿਵਾਰ ਹੈ ਉਹ ਉਹਨਾਂ ਦਾ ਵਿਰੋਧ ਕਰ ਰਿਹਾ।
ਛੋਟੇ ਵੀਰ, ਮੇਰਾ ਇਸ ਕਾਂਗਰਸ ਦੇ ਲਿਸਟ, ਉਹਦੀ ਪ੍ਰਕਿਰਿਆ, ਮੇਰਾ ਕੋਈ ਲੈਣਾ ਦੇਣਾ ਨਹੀਂ। It will only come when the process is completed.
Khaira ਸਾਹਿਬ, ਤੁਸੀਂ ਕਿਹਾ ਕਿ ਜਿਹੜੇ ਕ੍ਰਸ਼ਰਸ ਆ ਉਹ ਲਾਸ 'ਚ ਚੱਲ ਰਹੇ ਆ।
ਹਾਂਜੀ
ਪਠਾਨਕੋਟ 'ਚ 200 ਕ੍ਰਸ਼ਰ ਚੱਲਦਾ ਆ, 200 ਕ੍ਰਸ਼ਰਸ ਚੱਲਦੇ ਆ ਪਠਾਨਕੋਟ 'ਚ ਔਰ ਸਾਰੇ ਸੈਕਸ਼ਨ 4 'ਚ, ਜਿਹੜਾ ਸੈਕਸ਼ਨ 4 ਦਾ ਏਰੀਆ ਹੁੰਦਾ, ਉਹਦੇ 'ਚ ਮਾਈਨਿੰਗ ਕਰਦੇ ਆ ਉੱਥੋਂ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਜਿਹੜੇ ਜਿਹੜੇ ਬਿਲਕੁਲ ਬਾਰਡਰ ਏਰੀਆਜ਼ ਦੇ ਉੱਤੇ ਕ੍ਰਸ਼ਰਸ ਨੇ, ਜਿਨ੍ਹਾਂ ਨੂੰ ਰਾਅ ਮਟੀਰੀਅਲ ਹਿਮਾਚਲ ਚੋਂ ਲਿਆ ਕੇ ਤੇ ਮਾਈਨਿੰਗ ਕਰਕੇ with the connivance of the local MLA, ਉਹ ਸਿਰਫ ਕ੍ਰਸ਼ਰ ਚੱਲ ਰਹੇ। ਜਿਹੜੇ ਕ੍ਰਸ਼ਰ ਥੋੜੇ ਜਿਹੇ ਬਾਰਡਰ ਤੋਂ ਪਰੇ ਚਲੇ ਗਏ ਨੇ, ਉਹਨਾਂ ਨੂੰ ਵਾਇਬਲ ਹੀ ਨਹੀਂ ਪੈਂਦਾ ਕਿ ਪਹਿਲਾਂ ਰਾਅ ਮਟੀਰੀਅਲ ਮਹਿੰਗਾ ਚੱਕ ਕੇ ਲੈ ਕੇ ਆਉਣ, ਫਿਰ 6 ਰੁਪਏ ਪਰਚੀ ਕਟਾਉਣ, ਜਿਹੜੀ ਜਿਹੜੀ ਵੀ ਨਜਾਇਜ਼ ਜਾਂ ਜਾਇਜ਼ ਪਰਚੀ ਇਹਨਾਂ ਦੀ, ਉਹਨਾਂ ਨੂੰ ਵਾਇਬਲ ਹੀ ਨਹੀਂ ਪੈਂਦਾ। ਇਸ ਕਰਕੇ majority of the stone crushers are suffering and this industry is flopped. ਲੇਕਿਨ ਜਿਹੜੇ ਕੁਝ ਬੰਦੇ ਨੇ ਕਨਾਈਵੈਂਸ ਨਾਲ, ਜਿਹੜੇ ਬਿਲਕੁਲ ਕੰਢਿਆਂ ਦੇ ਉੱਤੇ ਬੈਠੇ ਹੋ ਚਲਾ। ਸੱਜੇ ਪਾਸੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਕੋਟਲੀ, ਐਮਐਲਏ ਆਦਮਪੁਰ, ਔਰ ਮੇਰੇ ਖੱਬੇ ਪਾਸੇ ਸਰਦਾਰ ਤਰਸੇਮ ਸਿੰਘ ਜੀ ਸੈਣੀ, ਸਾਡੇ ਕਿਸਾਨ ਕਾਂਗਰਸ ਦੇ ਬੜੇ ਮੇਰੇ ਇੰਪੋਰਟੈਂਟ ਮਿੱਤਰ ਨੇ। ਅੱਜ ਮੈਂ ਤੁਹਾਡੇ ਜ਼ਰੀਏ ਇੱਕ ਸਰਕਾਰੀ ਡਾਕੂਮੈਂਟ ਰਿਲੀਜ਼ ਕਰਨ ਲੱਗਿਆ। ਇਹ ਜਿਹੜਾ ਸਰਕਾਰੀ ਡਾਕੂਮੈਂਟ ਹੈ, ਇਹ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਹੈ। ਪੰਜਾਬ ਪੁਲਿਸ ਦੇ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਹੈ ਔਰ ਹੈ ਇਹ 22 ਫੈਬਰੂਅਰੀ 2024 ਦੀ ਰਿਪੋਰਟ ਹੈ। ਇਹ ਰਿਪੋਰਟ ਮੁਤਾਬਕ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਵਿੱਚ, ਮੈਂ ਅਗਰ ਕਰਾਂ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਪਟਿਆਲਾ, ਫਿਰੋਜ਼ਪੁਰ, ਮੋਗਾ, ਵਰਚੁਅਲੀ ਸਾਰੇ ਜ਼ਿਲ੍ਹੇ ਆ ਗਏ ਪੰਜਾਬ ਦੇ ਵਿੱਚ। ਇਹਨਾਂ ਜ਼ਿਲ੍ਹਿਆਂ ਵਿੱਚ ਏਡੀਜੀਪੀ ਇੰਟੈਲੀਜੈਂਸ ਦੇ ਮੁਤਾਬਕ ਪੰਜਾਬ 'ਚ ਸ਼ਰੇਆਮ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ, ਜਿਹੜਾ ਇਹ ਪੰਜਾਬ ਸਰਕਾਰ ਦੇ ਆਫਟਨ ਡਿਨਾਈ ਕਰਦੇ। ਹਾਲਾਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਅਨੰਦਪੁਰ ਸਾਹਿਬ ਦੀਆਂ ਟੈਗ ਕਰਕੇ, ਪਠਾਨਕੋਟ ਦੀਆਂ ਟੈਗ ਕਰਕੇ, ਮੋਗੇ ਦੀਆਂ ਟੈਗ ਕਰਕੇ ਔਰ ਵੱਖ-ਵੱਖ ਜ਼ਿਲ੍ਹਿਆਂ ਦੀ ਟੈਗ ਕਰਕੇ, ਲੁਧਿਆਣੇ ਜ਼ਿਲ੍ਹੇ ਦੀਆਂ ਟੈਗ ਕਰਕੇ, ਸਿੱਧਵਾਂ ਬੇਟ ਦੀਆਂ ਟੈਗ ਕਰਕੇ ਬਹੁਤ ਵਾਰ ਚੀਫ ਮਿਨਿਸਟਰ ਨੂੰ ਰਿਕੁਐਸਟ ਕੀਤੀ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਆ, ਕਿਰਪਾ ਕਰਕੇ ਇਸ ਨੂੰ ਕੰਟਰੋਲ ਕਰਨ ਦੀ, ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਲੇਕਿਨ ਉਹ ਜੋ ਉਹਨਾਂ ਦਾ ਅੰਦਾਜ਼ ਹੈ, ਚੁਟਕਲੇ ਸੁਣਾਉਣਾ, ਝੇਡਾਂ ਕਰਨਾ, ਦੂਜਿਆਂ ਦਾ ਮਜ਼ਾਕ ਉਡਾਉਣਾ, ਇਹ ਤੋਂ ਇਲਾਵਾ ਉਹਨਾਂ ਨੇ ਕੁਝ ਨਹੀਂ ਕੀਤਾ। ਔਰ ਇਸ ਤੋਂ ਪਹਿਲਾਂ ਕਿ ਮੈਂ ਡਿਟੇਲਸ ਵਿੱਚ ਜਾਵਾਂ, ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਨੇ, ਜਿਹੜੇ ਕਿ ਹੁਣ ਤਿਹਾੜ ਜੇਲ੍ਹ ਵਿੱਚ ਨੇ ਸ਼ਰਾਬ ਘੁਟਾਲੇ ਵਿੱਚ। ਉਹਨਾਂ ਨੇ ਕਲੇਮ ਕੀਤਾ ਸੀ ਪੰਜਾਬ ਤੋਂ ਇਲੈਕਸ਼ਨ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ, ਔਰ ਮੈਂ ਕਹਿ ਰਿਹਾ ਕਿ ਹੋ ਰਹੀ ਹੈ, ਹੋ ਰਹੀ ਸੀਗੀ, ਮਗਰਲੀਆਂ ਸਰਕਾਰਾਂ ਵਿੱਚ ਵੀ ਹੋਈ ਹੈ। ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਸਾਰਾ ਇਹਨੂੰ ਐਨਾਲਾਈਜ਼ ਕੀਤਾ ਗੈਰ ਕਾਨੂੰਨੀ ਮਾਈਨਿੰਗ ਨੂੰ, ਇਹ 20,000 ਕਰੋੜ ਰੁਪਏ ਦਾ ਘੁਟਾਲਾ ਵਾ ਪੰਜਾਬ 'ਚ। ਇੱਕ ਚੀਫ ਮਿਨਿਸਟਰ ਦਿੱਲੀ ਦਾ, ਜੋ ਇੱਕ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਹੋਵੇ, ਉਸ ਨੇ ਇਹ ਗੱਲਾਂ ਮੀਡੀਆ ਦੇ ਸਾਹਮਣੇ ਬਕਾਇਦਾ ਤੌਰ ਦੇ ਉੱਤੇ ਜਦੋਂ ਗੈਰੰਟੀਜ਼ ਕਹੀਆਂ ਕਿ ਅਸੀਂ ਆਹ ਗੈਰੰਟੀਜ਼ ਦੇ ਰਹੇ ਹਾਂ ਪੰਜਾਬ ਦੇ ਵਿੱਚ, ਤੁਹਾਡੇ ਵਰਗੇ ਸਤਿਕਾਰਯੋਗ ਪੱਤਰਕਾਰਾਂ ਨੇ ਪੁੱਛਿਆ ਕਿ ਗੈਰੰਟੀਜ਼ ਵਾਸਤੇ ਤੁਸੀਂ ਹਜ਼ਾਰਾਂ ਕਰੋੜਾਂ ਰੁਪਇਆ ਚਾਹੀਦਾ, ਪੈਸੇ ਲੈ ਕੇ ਕਿੱਥੋਂ ਆਉਂਗੇ? ਉਹਨਾਂ ਨੇ ਕਿਹਾ ਇੱਕ ਸੋਰਸ, ਜਿਹੜਾ ਮੈਂ ਹੁਣ ਕੋਟ ਕਰਨਾ, ਲੰਬਾ ਨਹੀਂ ਜਾਣਾ ਚਾਹੁੰਦਾ, ਉਹਨਾਂ ਨੇ ਕਿਹਾ ਕਿ ਅਸੀਂ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਬੰਦ ਕਰਾਂਗੇ ਤੇ 20,000 ਕਰੋੜ ਰੁਪਇਆ, 20,000 ਕਰੋੜਸ ਅਸੀਂ ਮਾਈਨਿੰਗ ਚੋਂ ਜਨਰੇਟ ਕਰਾਂਗੇ। ਹੁਣ 2 ਸਾਲ ਦਾ ਟਾਈਮ ਲੰਘ ਗਿਆ। ਹੁਣ 2 ਸਾਲ ਦੇ ਟਾਈਮ ਦੇ ਵਿੱਚ ਕੁੱਲ ਆਮਦਨ ਕਿੰਨੀ ਹੋਈ ਹੈ ਪਿਛਲੇ 2 ਸਾਲਾਂ ਦੇ ਵਿੱਚ ਮਾਈਨਿੰਗ ਤੋਂ? ਜਿਹੜੀ ਲੈਜਿਟਿਮੇਟ ਇਨਕਮ ਹੈਗੀ ਆ, ਉਹ ਮਾਈਨਿੰਗ ਇਨਕਮ ਹੋ ਰਹੀ ਹੈਗੀ ਆ ਸਿਰਫ 250, 300, 350 ਕਰੋੜ ਰੁਪਇਆ। ਤਾਂ ਮੇਰਾ ਅੱਜ ਇਲਜ਼ਾਮ ਹੈ ਤੁਹਾਡੇ ਸਾਰੇ ਮੀਡੀਆ ਦੇ ਜ਼ਰੀਏ, ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਭਗਵੰਤ ਮਾਨ ਤੇ ਕੇਜਰੀਵਾਲ ਦੱਸਣ ਕਿ ਜਿਹੜਾ ਉਹ 19,700 ਕਰੋੜ ਰੁਪਇਆ ਉਹ ਕਿੱਥੇ ਜਾ ਰਿਹਾ ਵਾ? ਤੁਸੀਂ ਆਪ ਹੀ ਕਿਹਾ ਕਿ 20,000 ਕਰੋੜ ਰੁਪਇਆ ਦਾ ਘੁਟਾਲਾ ਵਾ, ਤੇ ਤੁਹਾਨੂੰ ਹੁਣ 2 ਸਾਲ ਦਾ ਟਾਈਮ ਵੀ ਮਿਲ ਗਿਆ, ਤੁਸੀਂ 2 ਸਾਲ ਰਾਜ ਵੀ ਚਲਾ ਲਿਆ, ਤੇ ਆਮਦਨ ਤਾਂ ਉਹੀ 200, 250, 300, 350 ਕਰੋੜ ਰੁਪਇਆ, ਤੇ ਬਾਕੀ 19,700 ਕਰੋੜ ਰੁਪਇਆ ਆ ਪਿਆ ਵਾ ਸਾਰਾ। ਇਸ ਰਿਪੋਰਟ ਵਿੱਚ ਉਹ ਕੋਟ ਕਰ ਰਹੇ ਨੇ ਆ ਜਿਹੜਾ ਮੈਂ ਪੜ੍ਹ ਦਿੰਦਾ ਬੇਸਿਕ ਜਿਹੀ ਗੱਲ। ਇਹ ਸੈਕਟਰੀ ਜਿਹੜੇ ਨੇ ਮਾਈਨਿੰਗ ਡਿਪਾਰਟਮੈਂਟ ਦੇ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ, ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਨਜਾਇਜ਼ ਮਾਈਨਿੰਗ ਹੋਣ ਸੰਬੰਧੀ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਲੋਕਲ ਵਿਅਕਤੀਆਂ ਵੱਲੋਂ ਆਪਣੀ ਨਿੱਜੀ ਜ਼ਮੀਨਾਂ ਵਿੱਚੋਂ ਅਤੇ ਸਟੋਨ ਕ੍ਰਸ਼ਰਾਂ ਮਾਲਕਾਂ ਵੱਲੋਂ ਔਡ ਆਵਰਸ ਤੇ ਨਜਾਇਜ਼ ਮਾਈਨਿੰਗ ਕਰਨ ਦੀ ਸੂਚਨਾ ਪ੍ਰਾਪਤ ਹੋਈ ਹੈ, ਜਿਨ੍ਹਾਂ ਦੇ ਵੇਰਵਿਆਂ ਨੂੰ ਇਕੱਠੇ ਕਰਕੇ ਇੱਕ ਚਾਰਟ ਜ਼ਿਲ੍ਹਾ ਵਾਈਜ਼ ਤਿਆਰ ਕਰਕੇ ਆਪ ਜੀ ਦੀ ਜਾਣਕਾਰੀ ਲਈ ਅਗਲੇਰੀ ਯੋਗ ਕਾਰਵਾਈ ਲਈ ਨਾਲ ਨੱਥੀ ਕਰਕੇ ਭੇਜਿਆ ਜਾਂਦਾ ਹੈ। Advocate General, sorry, Additional Director General Police Intelligence Punjab, SAS Nagar ਤੋਂ। ਔਰ ਇਹਦੇ ਚ ਜਿੱਥੇ ਆ ਮੈਂ ਹਾਈਲਾਈਟ ਕੀਤੇ, ਤੁਹਾਨੂੰ ਮੈਂ ਇਹਦੀ ਸਕੈਨ ਕਰਕੇ ਕਾਪੀ ਵੀ ਪਾ ਦੂੰਗਾ, ਤੁਸੀਂ ਲੈ ਲੈਣਾ ਮੇਰੇ ਕੋਲੋਂ। ਉਹ ਬਕਾਇਦਾ ਜਿੱਦਾਂ ਪਠਾਨਕੋਟ ਵਿੱਚ ਉਹਨਾਂ ਨੇ ਕਿਹਾ ਕਿ ਪਿੰਡ ਮਨਵਾਲ, ਥਾਣਾ ਸ਼ਾਹਪੁਰ ਕੰਡੀ। ਫਿਰ ਅੱਗੇ ਬੰਦਿਆਂ ਦਾ ਨਾਮ ਦਿੱਤਾ ਵਾ, ਅਫਸਰਾਂ ਦਾ ਨਾਮ ਦਿੱਤਾ ਵਾ। ਐਸਡੀਓ ਜਿਹੜਾ ਕੋਈ ਅਮਿਤ ਸਲਾਰੀਆ ਹੈ ਪਠਾਨਕੋਟ ਦਾ, ਫੋਰ ਐਗਜ਼ਾਮਪਲ, ਉਹਦਾ ਨਾਮ ਜ਼ਿਕਰ ਕੀਤਾ ਕਿ ਇਹਦੀ ਮਿਲੀ ਭੁਗਤ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਮਾਈਨਿੰਗ ਚੱਲ ਰਹੀ ਆ। ਔਰ ਇਹ ਮਾਈਨਿੰਗ ਜਿਹੜੀ ਹੈਗੀ ਆ, ਇਹ ਚੱਲ ਰਹੀ ਹੈਗੀ ਆ ਬਕਾਇਦਾ ਜੇਸੀਬੀ ਮਸ਼ੀਨਾਂ ਲਾ ਕੇ। ਇੱਕ ਪਿੰਡ ਦਾ ਵੇਰਵਾ ਆਇਆ, ਉੱਥੇ 150 ਕਿੱਲਾ ਜ਼ਮੀਨ ਆ ਜੀ, ਉੱਥੇ ਕਰ ਰਹੇ ਪੰਚਾਇਤੀ ਜ਼ਮੀਨ ਵਿੱਚੋਂ। ਆਹ ਦੇਖੋ, ਇਹ ਪਿੰਡ ਗੁਰਦਾਸਪੁਰ ਦਾ ਹੈ ਜੀ, ਪਿੰਡ ਹੈ ਬੇਰੀ, ਥਾਣਾ ਕਾਹਨੂੰਵਾਨ। ਪਿੰਡ ਦੀ ਪੰਚਾਇਤ ਮੈਂਬਰਾਂ ਅਤੇ ਲੋਕਲ ਵਿਅਕਤੀਆਂ ਵੱਲੋਂ ਪਿੰਡ ਦੀ ਪੰਚਾਇਤ ਮੈਂਬਰ ਪੰਚਾਇਤੀ ਜ਼ਮੀਨ 150 ਏਕੜ ਜੋ ਰੇਤਲੀ ਅਤੇ ਟਿੱਬਿਆਂ ਦੇ ਰੂਪ ਵਿੱਚ ਹੈ, ਵਿੱਚ ਨਜਾਇਜ਼ ਮਾਈਨਿੰਗ ਕਰਦੇ ਹਨ। ਆਹ ਪੰਚਾਇਤ ਹੀ ਕਰੀ ਜਾਂਦੀ ਆ। ਔਰ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਕੋਟ ਕੀਤਾ, ਬਕਾਇਦਾ ਟੈਲੀਫੋਨ ਨੰਬਰਸ ਦਿੱਤੇ, ਵੇਰਵਾ ਦਿੱਤਾ, ਜੇਸੀਬੀ ਦੀਆਂ ਉਹਨਾਂ ਦੇ ਨੰਬਰਸ ਦਿੱਤੇ ਨੇ। ਇਹ ਸਾਰਾ ਜਿਹੜਾ ਵੇਰਵਾ ਵਾ, ਇਹ ਮੈਂ ਤੁਹਾਡੇ ਨਾਲ ਸ਼ਾਰਟਲੀ ਸਾਂਝਾ ਕਰੂੰਗਾ, ਦੇ ਦਿੰਨਾ ਤੁਹਾਨੂੰ। ਬਟ you can imagine ਕਿ ਕਿਸ ਤਰ੍ਹਾਂ ਨਾਲ ਦਿਨ ਦਿਹਾੜੇ ਪੰਜਾਬ ਦਾ ਜਿਹੜਾ ਹੈ ਇਹ ਕੁਦਰਤੀ ਰਿਸੋਰਸਸ ਜਿਹੜੇ ਨੇ, ਉਹਦਾ ਬਲਾਤਕਾਰ ਹੋ ਰਿਹਾ। ਹੁਣ ਆ ਜਾਓ ਮੇਰੇ ਨੁਕਤੇ ਜਿਹੜੇ ਨੇ, ਜਿਹੜੇ ਮੈਂ ਸਵਾਲ ਪੁੱਛਣਾ ਚਾਹੁੰਦਾ ਗਵਰਨਮੈਂਟ ਨੂੰ। ਔਰ ਮਾਈਨਿੰਗ ਦੇ ਬਾਰੇ ਕੀ ਹੋ ਰਿਹਾ ਕਿ ਮਿਸਲੀਡਿੰਗ ਰਿਪੋਰਟਸ ਆ ਰਹੀਆਂ ਬਹੁਤ ਜ਼ਿਆਦਾ। They are trying to show ਕਿ ਅਸੀਂ ਜੀ ਬਹੁਤ ਸ਼ਿਕੰਜਾ ਕੱਸਤਾ, ਇੱਥੇ ਤਾਂ ਮਾਈਨਿੰਗ ਅਸੀਂ ਬਿਲਕੁਲ ਰੋਕ ਦਿੱਤੀ ਆ ਜੀ। ਮਾਈਨਿੰਗ ਤੋਂ ਜਿਹੜੀ ਆ ਰੈਵਨਿਊ ਜਨਰੇਟ ਹੋ ਰਹੀ ਆ, ਉਹਦਾ ਇੱਕ ਅਲੱਗ ਤੌਰ ਦੇ ਉੱਤੇ ਇੱਕ ਦਾ ਤੁਹਾਨੂੰ ਮੈਂ ਖੁਲਾਸਾ ਕਰਨ ਜਾ ਰਿਹਾ। ਪੰਜਾਬ ਦੇ ਵਿੱਚ ਜਿਹੜੀ ਰਿਵਰ ਬੈੱਡ ਦੇ ਉੱਤੇ ਮਾਈਨਿੰਗ ਹੈ, ਉਹ ਲੈਜਿਟੀਮੇਟਲੀ ਬੰਦ ਪਈ ਹੈ। Actually, they cannot do it because of National Green Tribunal and also because of the Environmental Ministry of Government of India. They cannot indulge in any riverbed mining, but they are doing it. So ਉਹਦੇ ਚ ਪਿਛਲੇ 2 ਸਾਲਾਂ ਵਿੱਚ ਕੇਜਰੀਵਾਲ ਜਿਹੜਾ ਕਹਿੰਦਾ ਸੀ 20,000 ਕਰੋੜ ਰੁਪਇਆ ਜਨਰੇਟ ਕਰਨਾ, ਮਾਈਨਿੰਗ ਪਾਲਿਸੀ ਹੀ ਹੈ ਨਹੀਂ। There is no mining policy at all. ਸਿਰਫ ਜਿਹੜੀਆਂ ਖੱਡਾਂ ਡੈਜ਼ਿਗਨੇਟ ਕਰਤੀਆਂ, ਅਸੀਂ ਇੱਥੇ ਇਹਨਾਂ ਦੀ ਆਕਸ਼ਨ ਕਰਤੀ ਆ, ਉੱਥੋਂ ਅਸੀਂ ਮਾਈਨਿੰਗ ਕਰਿਆ ਕਰਾਂਗੇ। ਉੱਥੋਂ ਕਰਦੇ ਨਹੀਂ। ਜਿੱਦਾਂ ਮੈਂ ਸਿੱਧਵਾਂ ਬੇਟ ਗਿਆ ਸੀਗਾ, ਉਹਨਾਂ ਨੇ ਉਹ ਜਿਹੜੀ ਮਾਈਨਿੰਗ ਦਾ ਥੋੜਾ ਜਿਹਾ ਥਾਂ ਉਹ ਛੱਡ ਦਿੱਤਾ, ਸਾਰਾ ਦਰਿਆ ਪੁੱਟਿਆ ਪਿਆ ਵਾ, ਕਰੇਨਾਂ ਹੀ ਕਰੇਨਾਂ, ਜੇਸੀਬੀ ਜੇਸੀਬੀ, ਉਹ ਵੱਡੀਆਂ ਮਸ਼ੀਨਾਂ ਜਿਹੜੀਆਂ ਪੋਕਲੇਨਸ ਨੇ, they are indulging into. ਦੂਸਰਾ ਹੈਗਾ ਕਿ ਜਿਹੜਾ ਇਹਨਾਂ ਦਾ ਰੈਵਨਿਊ ਰਿਕਾਰਡ ਹੈ, ਉਹ ਮਿਸਲੀਡਿੰਗ ਔਰ ਫਿਕਟੀਸ਼ੀਅਸ ਰਿਕਾਰਡ ਹੈ, ਕਿਉਂਕਿ ਮਾਈਨਿੰਗ ਚੋਂ ਇਨਕਮ ਨਹੀਂ ਹੋ ਰਹੀ। ਹੁਣ ਕਿੱਥੋਂ ਹੋ ਰਹੀ, ਸੁਣੋ। ਇੱਕ ਤਾਂ ਜਿਹੜੀ ਰੇਤਾ ਆ ਰਹੀ ਆ, ਬਜਰੀ ਆ ਰਹੀ ਆ ਹਿਮਾਚਲ ਪ੍ਰਦੇਸ਼ ਤੇ ਜੰਮੂ ਦੇ ਵਿੱਚੋਂ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਸੁਖਾਲਾ ਰਾਹ ਲੱਭ ਲਿਆ ਕਿ ਆਪਾਂ ਪੈਸੇ ਕਿੱਥੋਂ ਬਣਾਉਣੇ ਹੈਗੇ ਆ। ਜਿਹੜੀ ਰੇਤਾ ਬਜਰੀ ਜੰਮੂ ਕਸ਼ਮੀਰ ਔਰ ਹਿਮਾਚਲ ਪ੍ਰਦੇਸ਼ ਤੇ ਐਡਜੋਇਨਿੰਗ ਡਿਸਟ੍ਰਿਕਟਸ, ਸਟੇਟਾਂ ਚੋਂ ਆ ਰਹੀ ਆ, ਇਹਨਾਂ ਨੇ 6 ਰੁਪਏ ਫੁੱਟ ਦੀ ਉਹਦੇ ਤੇ ਰਾਇਲਟੀ ਲਾਤੀ ਹੈ ਔਰ ਉਹ ਕੱਚੀ ਪਰਚੀ ਆ ਸਾਰੀ। There is no record with the Government of Punjab. ਇਹ ਜਿਹੜਾ 6 ਰੁਪਏ ਪਰ ਸਕੁਅਰ ਫੁੱਟ ਚਾਰਜ ਕੀਤਾ ਜਾ ਰਿਹਾ, ਉਹ ਪੈਸਾ ਕਿੱਥੇ ਜਾ ਰਿਹਾ ਹੈਗਾ? ਉਹ ਖਜ਼ਾਨੇ 'ਚ ਨਹੀਂ ਜਾ ਰਿਹਾ ਸਾਰਾ। ਹੱਥ ਲਿਖਤ ਪਰਚੀਆਂ, ਮੈਂ ਪਰਚੀਆਂ ਵੀ ਤੁਹਾਡੇ ਕੋਲ, ultimately I will present them shortly if you want, ਮੇਰੇ ਕੋਲ ਪਈਆਂ ਨੇ, ਉਹ ਮੈਂ ਤੁਹਾਨੂੰ ਦਿਖਾ ਦੂੰਗਾ। ਉਹ ਕੰਪਿਊਟਰ 'ਚੋਂ ਸਲਿੱਪ ਨਿਕਲਦੀ ਆ, ਹੱਥ ਲਿਖਤ ਜੀ ਪਰਚੀ ਆ, ਨਾ ਉਹਦੇ ਤੇ ਕੋਈ ਰਿਕਾਰਡ ਹੈ, ਪੈਸਾ ਕਿੱਥੇ ਆਇਆ, ਕਿੰਨਾ ਗਿਆ, ਕਿੱਧਰ ਗਿਆ, ਨਥਿੰਗ ਐਟ ਆਲ। ਦੂਸਰਾ ਹੈਗਾ ਵਾ ਕਿ ਅੱਜ ਦੀ ਡੇਟ ਵਿੱਚ ਸਾਰੇ ਸਟੋਨ ਕ੍ਰਸ਼ਰਸ ਜਿਹੜੇ ਪੰਜਾਬ ਦੇ ਵਿੱਚ ਨੇ, most of them, other than ਜਿਹੜੇ ਮਾਫੀਆ ਨਾਲ ਇੰਡਲਜ ਕਰਕੇ ਕਰ ਰਹੇ ਨੇ, they are all lying, they are all bankrupt. Sorry stone crushing ਜਿਹੜੀ ਇੰਡਸਟਰੀ ਆ, ਖਾਸ ਤੌਰ ਤੇ ਰੋਪੜ ਜ਼ਿਲ੍ਹੇ ਤੋਂ ਸ਼ੁਰੂ ਹੋ ਕੇ ਕੰਢੀ ਦੇ ਨਾਲ ਨਾਲ ਜਿਹੜੀ ਪਠਾਨਕੋਟ ਤੱਕ ਜਾਂਦੇ ਨੇ, ਉਹਨਾਂ ਦੇ ਕੋਲ ਕੋਈ ਕੰਮ ਨਹੀਂ ਹੈ ਐਕਚੁਅਲੀ। ਉਹ ਚੋਰੀ ਛਿਪੇ ਆਪਣਾ ਰਾਅ ਮਟੀਰੀਅਲ ਲੈ ਕੇ ਆਉਂਦੇ ਨੇ, ਜਿਹੜੇ ਬਿਲਕੁਲ ਬਾਰਡਰ ਤੇ ਸਥਿਤ ਨੇ, ਜਿਹੜੇ ਜਿਹੜੇ ਹਿਮਾਚਲ ਦੇ ਜਾਂ ਜੰਮੂ ਦੇ ਬਿਲਕੁਲ ਨੇੜੇ ਨੇੜੇ ਨੇ, ਕਿਲੋ ਕਿਲੋਮੀਟਰ ਤੇ, ਜਿਨ੍ਹਾਂ ਨੂੰ ਵਾਇਬਲ ਪੈ ਸਕਦਾ, ਉਹ ਰਾਅ ਮਟੀਰੀਅਲ ਉਦੋਂ ਲਿਆ ਕੇ ਕ੍ਰਸ਼ਿੰਗ ਕਰਕੇ ਇਹਨਾਂ ਨਾਲ ਮਿਲ ਕੇ ਐਮਐਲਏਆਂ ਨੂੰ ਪੈਸੇ ਦੇ ਕੇ, ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਬੈਲਟ ਵਿੱਚ ਨੇ, ਪਠਾਨਕੋਟ ਤੋਂ ਲੈ ਕੇ ਰੋਪੜ ਤੱਕ, ਸਾਰੇ ਕ੍ਰਸ਼ਰਸ ਤੋਂ, ਜਿਹੜੇ ਕ੍ਰਸ਼ਰਸ ਚਲਾਉਂਦੇ ਨੇ ਰਾਤ ਦੇ ਹਨੇਰਿਆਂ ਦੇ ਵਿੱਚ, ਉਹਨਾਂ ਕੋਲ ਮੰਥਲੀ ਮਹੀਨਾ ਲੈਂਦੇ ਨੇ। This is the position. ਔਰ ਸਟੋਨ ਕ੍ਰਸ਼ਿੰਗ ਇੰਡਸਟਰੀ ਦੇ ਨਾਲ ਲੇਬਰ ਮਰ ਗਈ, ਉਹਦੇ ਨਾਲ ਵਿਚਾਰੇ ਛੋਟੇ ਟਰੱਕ ਆਪਰੇਟਰਸ ਮਰ ਗਏ, ਲਾਗੇ ਬੰਨੇ ਢਾਬਿਆਂ ਵਾਲੇ ਮਰ ਗਏ। ਇਹ ਇਹਨਾਂ ਦੀ ਨਲਾਇਕੀ ਜਿਹੜੀ ਪਾਲਿਸੀ ਨਹੀਂ ਬਣਾ ਸਕੇ। ਔਰ ਜਿਹੜਾ ਮੈਂ ਤੁਹਾਨੂੰ ਦੱਸਤਾ ਕਿ ਰਾਇਲਟੀ ਚਾਰਜ ਹੋ ਰਹੀ ਹੈ, and this royalty 6 rupees per square foot is going where? Nobody knows, only Kejriwal Sahib and Bhagwant Mann ਤੇ ਆ ਜਿਹੜਾ ਕੋਈ ਹਰਜੋਤ ਬੈਂਸ ਹੈ ਦਾ ਮਿਨਿਸਟਰ, ਪਤਾ ਨਹੀਂ ਕੌਣ ਹੈ ਹੁਣ ਇਹਨਾਂ ਦਾ ਮਾਈਨਿੰਗ ਦਾ, ਉਹ ਦੱਸ ਸਕਦੇ ਨੇ। ਔਰ ਇਸ ਦੇ ਨਾਲ ਨਾਲ ਜਿਹੜਾ ਇਹ ਕਹਿੰਦੇ ਸੀ ਜੀ ਅਸੀਂ 5.5 ਰੁਪਏ ਫੁੱਟ ਦਿਆਂਗੇ ਰੇਤਾ, ਤੁਹਾਨੂੰ ਯਾਦ ਹੈ ਸਾਰਾ ਕੁਝ ਅੱਛੇ ਤਰੀਕੇ ਨਾਲ ਕਿ कांग्रेस तो चोर थी, अकाली दल चोर थे, इन्होंने तो 30 25 25 30 30 40 हजार में टिप्पर इनके टाइम में चलता था। ਅਸੀਂ 5.5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਰੇਤਾ ਬਜਰੀ ਪ੍ਰੋਵਾਈਡ ਕਰਨ ਨਹੀਂ ਕਰ ਸਕਦੇ, ਝੂਠ ਬੋਲਦੇ ਆ। ਅੱਜ ਵੀ ਤੁਸੀਂ ਕਿਸੇ ਨੂੰ ਰੈਂਡਮਲੀ ਪੁੱਛ ਲਓ, ਇੱਕ ਇੱਕ ਟਿੱਪਰ ਜਿਹੜਾ ਉਹ 30 30 35 35 ਹਜ਼ਾਰ ਦਾ ਬਲਕ ਚ ਮਿਲ ਰਿਹਾ ਵਾ। ਜਦੋਂ ਉਹੀ ਰੇਤਾ ਰਿਟੇਲ ਵਿੱਚ ਜਾ ਕੇ ਵਿਕਦੀ ਆ ਤੇ ਇਹ 50 60 ਹਜ਼ਾਰ ਰੁਪਏ ਨੂੰ ਟਿੱਪਰ ਜਿਹੜਾ ਆਮ ਸਧਾਰਨ ਕੰਸਟਰਕਸ਼ਨ ਇੰਡਸਟਰੀ ਨੂੰ, ਔਰ ਕੰਸਟਰਕਸ਼ਨ ਬੰਦ ਰਹੀ ਹੈ ਕਾਫੀ ਦੇਰ ਪੰਜਾਬ 'ਚ। Another angle to this whole thing is that ਜਿਹੜਾ National Highway Authority of India, NHAI, ਇਹਦੇ ਪੰਜਾਬ ਦੇ ਵਿੱਚ ਇਸ ਵਕਤ 40,000 ਕਰੋੜ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਨੇ। ਜਿਹੜਾ ਤੁਸੀਂ ਦੇਖ ਰਹੇ ਨਾ ਹਾਈਵੇਜ਼ ਨਿਕਲ ਰਹੇ ਨੇ ਦਿੱਲੀ ਕਟੜਾ ਆ, ਜਿੰਨੀਆਂ ਰਿੰਗ ਰੋਡਸ ਬਣ ਰਹੀਆਂ, ਭਾਰਤ ਮਾਲਾ ਦੇ ਪ੍ਰੋਜੈਕਟਸ, ਜਿੰਨੇ ਹਾਈਵੇਜ਼ ਬਣ ਰਹੇ ਨੇ, ਜਿਹੜਾ ਹੁਣ ਸ਼ੁਰੂ ਹੋਣਾ from Ludhiana to Bathinda as announced by Mr. Gadkari, ਜਾਂ ਹੋਰ ਜਿਹੜੇ ਵੱਡੇ, ਇਹ 40,000 ਕਰੋੜ ਰੁਪਏ ਦੇ ਪ੍ਰੋਜੈਕਟ ਆ। 40,000 ਕਰੋੜ ਰੁਪਏ ਪ੍ਰੋਜੈਕਟ ਤੇ ਜਿਹੜੀਆਂ ਕੰਪਨੀਆਂ ਨੇ, ਮੇਰਾ ਫੋਨ ਹੁਣ ਉੱਥੇ ਪਿਆ, ਮੈਨੂੰ ਕੰਪਨੀ ਦਾ ਨਾਮ ਭੁੱਲ ਰਿਹਾ, ਸੀਜੀਐਨ ਜਾਂ ਜੀਸੀਐਨ, ਕੋਈ ਵੱਡੀ ਕੰਪਨੀ ਆ, ਉਹਨਾਂ ਕੋਲ ਬਾਹਾਂ ਮਰੋੜ ਕੇ ਇਹਨਾਂ ਦੇ ਐਮਐਲਏ ਪੈਸੇ ਮੰਗਦੇ ਨੇ।
ਔਰ ਇਹਨਾਂ ਦੇ ਕੋਲੋਂ ਮਿੱਟੀ ਦੀ ਰਾਇਲਟੀ ਵੀ ਲੈਂਦੇ, ਇਹਨਾਂ ਦੇ ਕੋਲੋਂ ਲੈਂਦੇ ਨੇ ਜਿਹੜੀ ਅਰਥ ਵਰਕ ਹੈ ਨਾ, ਉਹਨਾਂ ਦਾ ਕੰਮ ਹੈਗਾ ਅਰਥ ਵਰਕ, ਅਰਥ ਵਰਕ ਦੀ ਰਾਇਲਟੀ ਵੀ ਲੈ ਰਹੇ ਨੇ ਫਰੋਮ NHAI ਦੀਆਂ ਜਿਹੜੀਆਂ ਪ੍ਰਾਈਵੇਟ ਵੱਡੀਆਂ ਕਾਰਪੋਰੇਟ ਕੰਪਨੀਆਂ ਆ which are indulging into moving the earth and construction of road network of NHAI। ਉਹਨਾਂ ਕੋਲੋਂ 3 ਰੁਪਏ 93 ਪੈਸੇ per cubic meters, per square cubic meter, ਉਹਦੀ ਮੈਜਰਮੈਂਟ ਕਿਊਬਿਕ ਮੀਟਰ ਵਿੱਚ ਆ, ਉਹ ਪੈਸਾ ਰਾਇਲਟੀ ਦਾ। ਸੋ ਮੇਰਾ ਇਹ ਮੰਨਣਾ ਕਿ 90% ਜਿਹੜਾ 350 ਕਰੋੜ ਰੁਪਇਆ ਜਿਹੜਾ ਹੈ ਇਹਨਾਂ ਕੋਲ ਮਾੜਾ ਮੋਟਾ ਰੈਵਨਿਊ ਆਈ ਆ ਪੰਜਾਬ ਦੇ ਵਿੱਚ, ਉਹ ਚੋਂ 90% ਜਾਂ NHAI ਦੇ ਜਿਹੜੇ ਵੱਡੀਆਂ ਕੰਪਨੀਆਂ ਉਹ ਰਾਇਲਟੀ ਭਰ ਰਹੀਆਂ ਨੇ, ਜਾਂ ਜਿਹੜੇ ਲੋਕੀ ਰੇਤਾ ਬਜਰੀ ਦਾ ਮਟੀਰੀਅਲ ਲੈ ਕੇ ਆਉਂਦੇ ਜੰਮੂ ਕਸ਼ਮੀਰ ਤੇ ਹਿਮਾਚਲ ਚੋਂ, ਹਰਿਆਣੇ ਚੋਂ ਤੇ ਰਾਜਸਥਾਨ ਚੋਂ, ਜਾਂ ਉਸ ਰਾਇਲਟੀ ਦੇ ਨਾਲ ਇਹਨਾਂ ਦੀ ਆਮਦਨ ਆ। ਇਹਨਾਂ ਦੀ ਆਪਣੀ ਜਿਹੜੀ ਜੈਨੂਅਨ ਜਿਹੜਾ ਇੱਕ ਲੈਜੀਟੀਮੇਟ ਮਾਈਨਿੰਗ ਦਾ ਪ੍ਰੋਸੈਸ ਸੀ ਪੰਜਾਬ ਸਰਕਾਰ ਦਾ, ਉਹਦੇ ਚੋਂ ਦੁੱਕੀ ਆਮਦਨ ਹੈ ਇਹਨਾਂ ਨੂੰ। ਔਰ ਜਿਹੜੀ ਕੱਚੀ ਪਰਚੀ ਇਸ ਰਾਇਲਟੀ ਚੋਂ, there is no volume, there is no calculation, ਕਿਉਂਕਿ ਅਕਸਰ ਜੇ 40,000 ਕਰੋੜ ਰੁਪਏ ਦਾ ਕੰਮ ਚੱਲ ਰਹੇ ਨੇ ਪੰਜਾਬ ਦੇ ਵਿੱਚ ਨੈਸ਼ਨਲ NHAI ਦੇ, ਤੁਸੀਂ ਅੰਦਾਜ਼ਾ ਲਾ ਲਓ ਕਿ ਉਹਦੇ 'ਚ ਜੇ ਇਹ 3 ਰੁਪਏ 93 ਪੈਸੇ ਦੀ ਵੀ ਰਾਇਲਟੀ ਚਾਰਜ ਕਰਦੇ ਨੇ ਜਾਂ ਇਹ ਪਰਚੀ ਕੱਟਦੇ ਨੇ ਜਿਹੜੀਆਂ ਗਵੰਡੀ ਸੂਬਿਆਂ 'ਚੋਂ ਰੇਤਾ ਬਜਰੀ ਆ ਰਹੀ ਆ, ਉਹ ਪੈਸਾ ਕਿੱਥੇ ਜਾ ਰਿਹਾ ਵਾ ਸਾਰਾ? ਇਹਨਾਂ ਨੂੰ ਦੱਸਣਾ। ਵਿਧਾਨ ਸਭਾ ਦੇਖੋ, ਅਨਫੋਰਚੂਨੇਟਲੀ ਪਲੇਟਫਾਰਮ ਹੀ ਨਹੀਂ ਛੱਡਿਆ ਇਹਨਾਂ ਨੇ ਬੋਲਣ ਵਾਸਤੇ। ਉੱਥੇ ਤਾਂ ਸ਼ੋਰ ਮਚਾ ਕੇ, ਬੁਰਸ਼ਾਗਰਦੀ ਕਰਕੇ, ਤੂੰ ਤੂੰ ਮੈਂ ਮੈਂ, ਜਿੱਦਾਂ ਮੁਹੱਲੇ ਦੇ ਵਿੱਚ ਔਰਤਾਂ ਲੜਦੀਆਂ, ਇਦਾਂ ਚੀਫ ਮਿਨਿਸਟਰ ਉਂਗਲਾਂ ਕਰ ਕਰਕੇ ਜਿੱਦਾਂ ਨੁੱਕੜ ਦਾ ਬਦਮਾਸ਼ ਹੁੰਦਾ, ਇਦਾਂ ਲੜਦਾ ਵਾ। ਉੱਥੇ ਬੋਲਣ ਦੀ ਕੋਈ ਗੱਲ, ਮੈਂ ਗਿਆ ਹੀ ਨਹੀਂ ਮੁੜ ਕੇ। I tried my best for 4 days. I kept my hand like this to the speaker ਕਿ ਮੈਨੂੰ ਟਾਈਮ ਚਾਹੀਦਾ ਬੋਲਣ ਲਈ। ਮੈਂ ਸ਼ੁਭਕਰਨ ਮਾਰਿਆ ਗਿਆ ਕਿਸਾਨਾਂ ਦੇ ਅੰਦੋਲਨ ਵਿੱਚ, ਮੈਂ ਉਹਦੇ ਬਾਰੇ ਬੋਲਣਾ ਵਾ। ਮੈਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਦੋਂ 25 ਦਿਨ ਦਾ ਮਰਨ ਵਰਤ ਭੁੱਖ ਤੇ ਬੈਠਾ ਸੀਗਾ, ਮੈਂ ਉਹਦੇ ਬਾਰੇ ਬੋਲਣਾ ਵਾ। ਮੈਂ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਸਾਡੀ ਡਿਕਲਾਈਨ ਹੋ ਰਹੀ ਆ, ਜਿਹੜੇ ਸਾਡੇ ਬੇਰੁਜ਼ਗਾਰ ਬੱਚੇ ਟੈਂਕੀਆਂ ਤੇ ਚੜੇ ਨੇ, ਇੱਕ ਅਸਿਸਟੈਂਟ ਪ੍ਰੋਫੈਸਰਸ ਦੀਆਂ ਪੋਸਟਾਂ ਸੀ, ਜਸਵਿੰਦਰ ਕੌਰ ਆ ਹਰਜੋਤ ਬੈਂਸ ਦੇ ਪਿੰਡ ਦੇ ਮੋਹਰੇ ਸਾਹਮਣੇ ਉੱਤੇ ਟੈਂਕੀ ਤੇ ਅੰਗਹੀਨ ਔਰਤ ਆ ਔਰ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੀ ਸੀ, ਮੈਂ ਉਹਦੇ ਬਾਰੇ ਬੋਲਣਾ। I was not allowed to speak. ਮੈਨੂੰ ਤਾਂ ਸਪੈਸੀਫਿਕਲੀ ਟਾਰਗੇਟ ਕਰਕੇ ਕਿਹਾ ਗਿਆ ਵਾ ਕਿ ਖਹਿਰੇ ਨੂੰ ਇਸ ਵਿਧਾਨ ਸਭਾ ਦੇ ਵਿੱਚ ਨਹੀਂ ਬੋਲਣ ਦੇਣਾ। ਸੋ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਗੀ ਤੇ ਅਸੀਂ ਬਾਹਰ ਆਣ ਕੇ ਤੁਹਾਡੇ ਕੋਲ ਆਣ ਕੇ ਹੀ ਗੱਲਾਂ ਕਰ ਸਕਦੇ ਹਾਂ। ਤੋ ਮੇਰਾ ਇੱਕ ਵਾਰ ਫਿਰ ਇਸ ਰਿਪੋਰਟ ਦੇ ਰਾਹੀਂ ਮੇਰੀ ਚੁਣੌਤੀ ਆ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਔਰ ਜਿਹੜਾ ਵੀ ਮਿਨਿਸਟਰ ਹੈਗਾ ਮਾਈਨਿੰਗ ਦਾ, ਕਿ ਇਸ ADG ਦੀ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜੀਆਂ ਉਹਨਾਂ ਦੀ ਰੈਕਮੈਂਡੇਸ਼ਨ ਸੀਗੀਆਂ, ਜਿਹੜੀਆਂ ਉਹਨਾਂ ਨੇ 10 8 9 10 ਜ਼ਿਲ੍ਹਿਆਂ ਦੇ ਵਿੱਚ ਬੰਦੇ ਨਾਮਜ਼ਦ ਕਰ ਦਿੱਤੇ, ਟੈਲੀਫੋਨ ਨੰਬਰਸ ਦੇ ਦਿੱਤੇ, JCB ਮਸ਼ੀਨਾਂ ਦੱਸ ਦਿੱਤੀਆਂ, ਪਿੰਡਾਂ ਦਾ ਨਾਮ ਦੱਸ ਦਿੱਤਾ, ਅਫਸਰਾਂ ਦਾ ਨਾਮ ਦੱਸ ਦਿੱਤਾ, ਇਹ ਹੁਣ ਇੱਕ ਵਾਈਟ ਪੇਪਰ ਇਸ਼ੂ ਕੀਤਾ ਜਾਵੇ। During the last 2 years, what action has this Bhagwant government taken to nab this, to break the illegal mining nexus that is operating between the officers, the mining mafia and the politicians. ਕਿਉਂਕਿ ਇਸ ਰਿਪੋਰਟ 'ਚ ਐਮਐਲਏ ਦਾ ਤਾਂ ਨਾਮ ਲਿਖ ਨਹੀਂ ਸਕਦੇ, ਉਹ ਮਾਰੇ ਜਾਣਗੇ ਵਿਚਾਰੇ ਪੁਲਿਸ ਵਾਲੇ, ਉਹਨਾਂ ਦੇ ਉਲਟਾ ਪਰਚਾ ਦਰਜ ਹੋ ਜਾਊਗਾ। ਇਸ ਕਰਕੇ ਇਹ ਸਰਕਾਰ ਸਾਨੂੰ ਇੱਕ ਵਾਈਟ ਪੇਪਰ ਜਾਰੀ ਕਰਕੇ ਦੱਸੇ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਔਰ ਕੇਜਰੀਵਾਲ ਸਾਹਿਬ ਇਹ ਜ਼ਰੂਰ ਦੱਸਣ ਕਿ 19,700 ਕਰੋੜ ਰੁਪਇਆ ਗਿਆ ਕਿੱਥੇ ਹੈਗਾ। ਅਕਸਰ ਕਿਤੇ ਤਾਂ ਗਿਆ ਹੈਗਾ, ਕਿਉਂਕਿ ਉਹਨਾਂ ਨੇ ਹੀ ਏਡਾ ਵੱਡਾ ਮੈਥਮੈਟਿਕਸ ਕੱਢੀ ਸੀ, ਅਸੀਂ ਤਾਂ ਕੱਢੀ ਨਹੀਂ ਗੀ। ਉਹਨਾਂ ਨੇ ਕਿਹਾ ਕਿ 20,000 ਕਰੋੜ ਰੁਪਏ ਦਾ ਗੈਰ ਕਾਨੂੰਨੀ ਧੰਦਾ, ਇਹਨੂੰ ਬੰਦ ਕਰਾਂਗੇ, 20,000 ਕਰੋੜ ਰੁਪਇਆ ਖਜ਼ਾਨੇ 'ਚ ਪਾਵਾਂਗੇ ਤੇ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਦਿਆਂਗੇ। ਲੇਕਿਨ ਅਸਲ ਕਹਾਣੀ ਇਹ ਆ, ਜੋ ਇਸ ਏਡੀਜੀ ਦੀ ਰਿਪੋਰਟ ਮੈਂ ਤੁਹਾਨੂੰ ਫਿਰ ਦੁਬਾਰਾ ਛਾਇਆ ਕਰ ਦਿੰਦਾ, ਆ ਬੋਲ ਰਹੀ। This is a fully documented report. ਨਾ ਇਹ ਖੈਰੇ ਨੇ ਬਣਾਈ ਆ, ਨਾ ਕਿਸੇ ਨੇ ਕੀਤੀ ਆ। I picked it up from a very important social media Twitter handle, ਕਿਉਂਕਿ ਜੇ ਮੈਂ ਇਦਾਂ ਹੀ ਸਿੱਧੀ ਦੇ ਦਿੰਦਾ ਤੇ ਇਹਨਾਂ ਨੇ ਪਰਚਾ ਮੇਰੇ ਤੇ ਉਲਟਾ ਦਰਜ ਕਰਨਾ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਜੋ ਪਹਿਲਾਂ ਇਹਨਾਂ ਨੇ ਮੇਰੇ ਨਾਲ ਕੀਤੀ ਬਦਲਾਖੋਰੀ ਔਰ ਜੋ ਇਹਨਾਂ ਨੇ ਝੂਠੇ ਪਰਚੇ ਦਾ ਤਹਿ ਲਾਈ ਹੋਈ ਸਾਰੇ ਪੰਜਾਬ ਦੇ ਵਿੱਚ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਕੀ ਤੇਰੇ 'ਚ ਹਿੰਮਤ ਹੈ ਕਿ ਆ ਇਸ ਰਿਪੋਰਟ ਤੇ ਐਕਸ਼ਨ, ਜਿਹੜਾ ਐਕਸ਼ਨ ਟੇਕਨ ਰਿਪੋਰਟ ਪੰਜਾਬ ਦੇ ਲੋਕਾਂ ਨੂੰ ਦੱਸੀ ਜਾਵੇ, ਵਰਨਾ ਇਹ ਸਮਝਿਆ ਜਾਊਗਾ ਕਿ ਤੁਸੀਂ ਮਗਰਲਿਆਂ ਨਾਲੋਂ ਕੁਝ ਅੰਤਰ ਨਹੀਂ ਪੰਜਾਬ ਤੋਂ। ਵੈਸੇ ਅੰਤਰ ਪਾਇਆ ਵੀ ਨਹੀਂਗਾ। ਇਹਨਾਂ ਦਾ ਬਦਲਾਵ ਦਾ ਨਾਰਾ ਸਰਾਸਰ ਝੂਠਾ ਸੀਗਾ। ਇਹਨਾਂ ਨੇ ਵੱਡੀਆਂ ਪ੍ਰੋਮਿਸਸ ਆਪ ਕੀਤੀਆਂ, ਜਿੱਦਾਂ ਵੀਆਈਪੀ ਅਸੀਂ ਕਲਚਰ ਖਤਮ ਕਰਾਂਗੇ। ਅੱਜ ਇੰਨਾ ਤਾਂ ਮੇਰੇ ਖਿਆਲ ਜਿਹੜੇ ਅਸਲ ਰਜਵਾੜੇ ਸੀ ਕੈਪਟਨ ਅਮਰਿੰਦਰ ਸਿੰਘ ਵਰਗੇ, ਉਹਨਾਂ ਨੇ ਵੀ ਵੀਆਈਪੀ ਕਲਚਰ ਨਹੀਂ ਇੰਡਲਜ ਕੀਤਾ। ਇੱਥੇ ਹਜ਼ਾਰ ਹਜ਼ਾਰ ਸਿਕਿਉਰਿਟੀ ਦਾ ਗਨਮੈਨ ਲਈ ਫਿਰਦੇ ਭਗਵੰਤ ਦਾ ਟੱਬਰ, ਵਿੱਚੇ ਹੀ ਮਾਤਾ ਜੀ, ਵਿੱਚੇ ਹੀ ਭੈਣ ਜੀ, ਵਿੱਚੇ ਹੀ ਘਰ ਵਾਲੀ। ਮਾਤਾ ਜੀ ਖਰੇ ਮੈਨੂੰ ਕੁਝ ਲੋਕ ਦੱਸ ਰਹੇ ਸੀ, I may be subject to correction, 11 war Australia ਗਏ ਨੇ। ਇੱਕ ਸਧਾਰਨ ਔਰਤ ਜਿਹੜੀ ਪਿੰਡ 'ਚ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਪੈਨਸ਼ਨ ਦੇ ਉੱਤੇ ਜੀਨੀ ਆ, can she afford 11 trips to Australia, and that too also by business class or first class? Going and coming back from Australia would be costing anything around 4 ਤੋਂ 5 ਲੱਖ ਰੁਪਈਆ। ਬਾਕੀ ਜਿਹੜਾ ਉੱਥੇ ਮਿਲਦੇ ਨੇ ਵੱਡੀਆਂ ਕੰਪਨੀਆਂ ਨੂੰ, ਉਹ ਐਟ the right time Sangrur ਦੀ ਲੋਕ ਸਭਾ ਦੇ ਇਲੈਕਸ਼ਨ ਵਿੱਚ ਖੁਲਾਸਾ ਮੈਂ ਕਰੂੰਗਾ ਲੋਕ ਸਭਾ ਚੋਣਾਂ ਵਿੱਚ ਕਿ ਉੱਥੇ ਕਿਹਨਾਂ ਕਿਹਨਾਂ ਨੂੰ ਮਿਲਦੇ ਨੇ, ਕਿਹੜੇ ਕਿਹੜੇ ਰੀਅਲ ਏਸਟੇਟ ਡੀਲਰਸ ਨੂੰ ਮਿਲਦੇ ਨੇ ਮਾਤਾ ਜੀ ਜਾ ਕੇ, ਔਰ ਇਹਨਾਂ ਦੇ ਕੀ ਕੀ ਕਨੈਕਸ਼ਨਸ ਨੇ। ਉਹ ਮੋਸਟ ਆਫ it data ਸਾਰਾ ਅਸੀਂ ਇਕੱਠਾ ਕਰ ਲਿਆ ਹੋਇਆ। ਔਰ ਜਿਹੜਾ ਇਹ ਕਹਿੰਦੇ ਸੀ ਜੀ ਅਸੀਂ ਗੱਡੀਆਂ ਨਹੀਂ ਲਵਾਂਗੇ, ਗਨਮੈਨ ਨਹੀਂ ਲਿਆਂਗੇ, ਘਰ ਨਹੀਂ ਲਿਆਂਗੇ, ਹਜ਼ਾਰ ਤਾਂ ਗਨਮੈਨ ਗਿਣਾਤਾ। ਸਾਰੀਆਂ ਚੀਫ ਮਿਨਿਸਟਰ ਦੀ ਪੂਲ ਦੀ ਨਾਰਮਲ ਕੋਰਸ ਵਿੱਚ ਇੱਕ ਇੱਕ ਕੋਠੀ ਹੁੰਦੀ ਸੈਕਟਰ 2 ਦੇ ਵਿੱਚ, ਪੰਜ ਕੋਠੀਆਂ ਕਰੀਆਂ, ਚਾਰ ਕੇ ਪੰਜ ਭਗਵੰਤ ਸਿੰਘ ਮਾਨ ਨੇ ਰੱਖੀਆਂ ਹੋਈਆਂ।